ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਮਾਨਸਾ ਸ਼ਹਿਰ ਵਿੱਚ ਰੋਡ ਸ਼ੋਅ ਕੱਢਿਆ ਜਾਣਾ ਸੀ ਪਰ ਮਾਨਸਾ ਸ਼ਹਿਰ ਦੇ ਗਊਸ਼ਾਲਾ ਰੋਡ ਦੇ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਬੰਦ ਕਰਕੇ ਪੰਜਾਬ ਸਰਕਾਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਦੁਕਾਨਦਾਰਾਂ ਨੇ ਜ਼ਿਲ੍ਹਾ ਪ੍ਰਸ਼ਾਸਨ 'ਤੇ આરોਪ ਲਾਉਂਦੇ ਆ ਕਿ ਪੁਲਿਸ ਪ੍ਰਸ਼ਾਸਨ ਉਨ੍ਹਾਂ ਨੂੰ ਸਵੇਰ ਤੋਂ ਤੰਗ ਪਰੇਸ਼ਾਨ ਕਰ ਰਹੀ ਹੈ ਬਲਜੀਤ ਸਿੰਘ ਸੈਠੀ ਮੈਂ ਸ਼ਹਿਰੀ ਬੰਦਾ ਜੀ ਸ਼ਹਿਰ ਦਾ ਹੀ ਬੱਚਾ ਖਾਦੀ ਦੁਕਾਨ ਹੈ ਗਊਸ਼ਾਲਾ ਦੇ ਕੋਲੇ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਤੰਗ ਕੀਤਾ ਗਿਆ ਜੇ ਕੋਈ ਮੋਟਰਸਾਈਕਲ ਖੜਾ ਹੈ ਜਾਂ ਕੋਈ ਉਹ ਕੋਈ ਟੈਂਪਰ ਤੱਕ ਪਏ ਨੇ ਟੈਂਪਰ ਤੱਕ ਵੀ ਇਹਨਾਂ ਨੇ ਕਿਹਾ ਵੀ ਅਸੀਂ ਬਾਹਰ ਚੱਕ ਕੇ ਛੱਡ ਦਾਂਗੇ ਇੱਥੋਂ ਚੱਕ ਲਓ ਇਹੋ ਜੀ ਗੁੰਡਾਗਰਦੀ ਇਹ ਇਹੋ ਜੀ ਗੁੰਡਾਗਰਦੀ ਭਗਵਾਨ ਸਮਝਦੇ ਆਉਣ ਕਰਦੇ ਇਹ ਸੀਐਮ ਆ ਰਿਹਾ ਹੈ ਉਹਦੇ ਕਾਰਨ ਸਾਰਾ ਕੁਝ ਹੋ ਰਿਹਾ ਹੈ ਇਹ ਕਹਿੰਦਾ ਸੀ ਮੈਂ ਆਮ ਆਦਮੀ ਪਾਰਟੀਆਂ ਆਮ ਬੰਦਾ ਇਹ ਤਾਂ ਖਾਸ ਨਾਲੋਂ ਵੀ ਟੱਪ ਗਿਆ ਪਹਿਲਾਂ ਵੀ ਸੀਐਮ ਆਉਂਦੇ ਪਹਿਲਾਂ ਵੀ ਸਾਰੇ ਸੀਐਮ ਆਉਂਦੇ ਰਹੇਗੇ ਇਹੋ ਜਿਹਾ ਕੰਮ ਕਦੇ ਹੋਇਆ ਨਹੀਂ ਨਾ ਕਦੇ ਹੋਵੇ ਜਿਹੜਾ ਕੁਝ ਅੱਜ ਹੋਇਆਗਾ ਉਹ ਕਦੇ ਵੀ ਨਹੀਂ ਕਿਸੇ ਸਰਕਾਰ ਦੇ ਵਿੱਚ ਨਹੀਂ ਹੋਇਆ ਇਕੱਲੀ ਸਰਕਾਰ ਵੀ ਰਹੀ ਹੈ ਲੋਕਾਂ ਨੇ ਜਬਰਦਸਤ ਵੀ ਮਤਲਬ ਕਿ ਸਮਾਜ ਚੱਕਿਆ ਗਿਆ ਸਮਾਜ ਮਤਲਬ ਕਿ ਕਹਿੰਦੇ ਸੁੱਟ ਦਿਆਂਗੇ ਅਸੀਂ ਪ੍ਰਸ਼ਾਸਨ ਨੇ ਇਹ ਗੱਲ ਕਹੀ ਹੈ ਦੁਕਾਨਦਾਰ ਰੱਖ ਕੇ ਦੁਕਾਨਦਾਰਾਂ ਨੇ ਹੱਕ ਕੇ ਦੁਕਾਨਾਂ ਬੰਦ ਕੀਤੀਆਂ ਜੀ ਦੁਕਾਨਦਾਰ ਤਾਂ ਕੁਝ ਨਹੀਂ ਕਹਿੰਦੇ ਪਰ ਅੱਬੇ ਐਸੀ ਪਰੇਸ਼ਾਨ ਆਈ ਹੈ ਅਸੀਂ ਅੱਜ ਸਵੇਰ ਤੋਂ ਇਹਨਾਂ ਨੇ ਸਾਨੂੰ ਬਹੁਤ ਪ੍ਰੇਸ਼ਾਨ ਕੀਤਾ ਪ੍ਰਸ਼ਾਸਨ ਨੇ ਸਾਡੀਆਂ ਅਮਲਕੀ ਦੀ ਦੁਕਾਨਾਂ ਦੇ ਸਾਮਾਨ ਪਿਆ ਸੀ ਉਹ ਵੀ ਅੰਦਰ ਚੱਕ ਕੇ ਸੇਟ ਕਰਨਾ ਨੇ ਜਿਹੜਾ ਕੁਝ ਕਾਹਕ ਆਉਂਦਾ ਸਾਡਾ ਉਹਨੂੰ ਵੀ ਖੜਨ ਨਹੀਂ ਦੇ ਰਿਹਾ ਨੇ ਸਾਨੂੰ ਇਹ ਹੀ ਪਰੇਸ਼ਾਨੀ ਹੈ ਜਿਉਂ ਨਾ ਸੀ ਅੱਜ ਤੇ ਦੁਕਾਨਾਂ ਬੰਦ ਕੀਤੀਆਂ ਠੀਕ ਹੈ ਨਾ ਕਿ ਆਰਨਾਜ ਮੁੱਖ ਮੰਤਰੀ ਜੀ ਸਾਹਿਬ ਜੀ ਨੇ ਆਣਾ ਸਾਡੇ ਸ਼ਹਿਰ ਦੇ ਵਿੱਚ ਤੇਹੀ ਕਾਰਨ ਹੈ ਨਹੀਂ ਮੁੱਖ ਮੰਤਰੀ ਦੁਕਾਨਾਂ ਦਾ ਬੰਦ ਨੂੰ ਦੇਖਣ ਆ ਰਹੇ ਕੀ ਦੇਖਣ ਆ ਰਹੇ ਕੀ ਕਹਿੰਦੇ ਇਹ ਤਾਂ ਦੇਖੋ ਉਹਨਾਂ ਨੂੰ ਪਤਾ ਹੀ ਵੀ ਉਹ ਬੰਦ ਨੂੰ ਦੇਖਣ ਆ ਰਹੇ ਜਾਂ ਵੋਟਾਂ ਮੰਗਣ ਆਏ ਨੇ ਇਹ ਤਾਂ ਉਹਨਾਂ ਨੇ ਦੇਖਿਆ ਸੀ ਜਿਹੜਾ ਪੁਲਿਸ ਅਫਸਰ ਜੀ ਆ ਚਾਰ ਦੁਕਾਨਦਾਰ ਲੋਕ ਮੇਰੇ ਕੋਲੇ ਖੜੇ ਸੀਗੇ ਉਹਨਾਂ ਨੂੰ ਕਹਿੰਦਾ ਵੀ ਅਸ ਗਿਆ ਵੀ ਸਾਡੀਆਂ ਦੇਖੋ ਛੜਕਾ ਲਈ ਬਿਲਕੁਲ ਖਾਲੀ ਛੜਕਾ ਹੈ ਨਾਲ ਇਹਦੇ ਉੱਤੇ ਜਿਹੜਾ ਬਣਿਆ ਹੋਇਆ ਉਹਦੂ ਤੇ ਸਵਾਰ ਪਿਆ ਸੀ ਉਹ ਕਹਿੰਦਾ ਇਹਨੂੰ ਚੱਕ ਲਓ ਨਹੀਂ ਮੇਰੀ ਨਹੀਂ ਮੇਰੀ ਕ੍ਰੇਨ ਇਥੋਂ ਚੱਕ ਕੇ ਲੈ ਕੇ ਜਾਊਗੀ ਉਸ ਤੋਂ ਬਾਅਦ ਸਮਝੋ ਛੜਕ ਸਿੱਟੋ ਚਾਹੇ ਬੰਦ ਕਰੋ ਚਾਹੇ ਖੋਲੋ ਮੈਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਹੈਗਾ ਸਾਰਿਆਂ ਦੇ ਕਰਨ ਆਇਆ ਇੱਕੋ ਕੀਤਾ ਜਰਾ ਮੁਸਾਫਰ ਇੱਕ ਮਿੰਟ ਯਾਰ ਇਹ ਕੋਈ ਕਹਿੰਦੇ ਭਗਵੰਤਵਾਨ ਆ ਰਹੇ ਨੇ 19 ਵੇਰ ਤੁਸੀਂ ਇਹ ਇੱਕ ਘੰਟੇ ਦਾ ਕੰਮ ਹੈ ਤੁਸੀਂ ਆਪਣੀਆਂ ਦੁਕਾਨਾਂ ਬੰਦ ਕਰੋ ਚਾਹੇ ਖੋਲੋ ਪਰ ਇਹਨੂੰ ਇਥੋਂ ਸਾਰਾ ਸਮਾਨ ਚੱਕ ਕੇ ਆਪ ਦਾ ਛੱਡ ਦੇਜੋ ਐਨੀਆਂ ਸਰਕਾਰਾਂ ਆ ਕੇ ਬਾਗੇ ਕਦੇ ਕੁਝ ਦੇਖਾਂ ਨਹੀਂ ਇਕਿਆ ਬੈਦੀ ਵੀ ਬਣਾਉਂਦਾ ਸਿੰਦਰ ਸਿੰਘ ਹੈ ਜੀ ਕੀ ਕਹੂੰਗਾ ਸਾਰੇ ਦੁਕਾਨਦਾਰ ਬਹੁਤ ਤੰਗ ਪਰੇਸ਼ਾਨ ਕੀਤਾ ਹੋਇਆ ਇਸ ਫੇਰ ਤੋਂ ਹੀ ਸਾਰੇ ਰਸਤੇ ਜਿੰਨੇ ਹੈਗੇ ਸਾਰੇ ਬੰਦ ਨੇ ਸਾਰਾ ਬਿਜ਼ਨਸ ਛੱਪ ਕਰਤਾ ਵਪਾਰੀਆਂ ਨਾਲ ਧੱਕਾ ਕਰ ਰਿਹਾ ਪ੍ਰਸ਼ਾਸਨ ਇਹ ਇਸ ਤਰੀਕੇ ਨਾਲ ਵੋਟਾਂ ਲੈਣਗੇ ਇਹ ਤਾਂ ਕਦੇ ਸੀ ਆਮ ਆਦਮੀ ਆ ਇਹ ਤਾਂ ਅੱਜ ਤੱਕ ਕਦੇ ਵੀ ਸੀਐਮ ਬਹੁਤ ਆਗੇ ਪਹਿਲਾਂ ਅੱਜ ਤੱਕ ਕਦੇ ਵੀ ਇਹ ਹਾਲਾਤ ਨਹੀਂ ਹੋਏ ਸੀ ਜਿੰਨੇ ਰਾਹ ਨਹੀਂ ਸਾਰੇ ਬੰਦ ਨੇ ਆਮ ਜਨ ਸਾਰੀਆਂ ਗਲੀਆਂ ਬੰਦ ਨੇ ਕਿਸੇ ਨੂੰ ਆਉਣ ਜਾਣ ਦਿੱਤਾ ਨਹੀਂ ਜਾਂਦਾ ਸਾਡੇ ਮੋਟਰਸਾਈਕਲ ਖੜਦੇ ਨੇ ਜਿਹੜੀ ਚਾਰ ਵੋਟਾਂ ਪੈਣੀ ਸੀ ਇਹਨਾਂ ਨੂੰ ਹੁਣ ਉਹ ਵੀ ਨਹੀਂ ਪੈਣੀ ਆ ਆਪਣੇ ਆਪ ਨੂੰ ਸਾਰਾ ਬਾਜ਼ਾਰ ਇੱਕ ਤਰਫਾ ਹੋ ਕੇ ਸਾਰਾ ਬੰਦ ਕਰਤਾ ਜੀ ਮੁਰਦਾਬਾਦ ਦੇ ਨਾਰੇ ਲੱਗ ਰਹੇ ਆ ਪੰਜਾਬ ਸਰਕਾਰ ਦੇ ਸੀਐਮ ਦਾ ਸਵਾਗਤ ਹੋ ਰਿਹਾ ਆ ਕੇ ਦੇਖੋ ਤੁਸੀਂ ਦੇਖਿਆ ਆਪਾਂ ਵੀ ਦੁਕਾਨਾਂ ਬੰਦ ਕਰਾ ਦੋ ਅੱਜ ਕਿਹੜਾ ਗੁੰਡਾਗਰਦੀ ਕਰਦੇ ਆ ਪ੍ਰਸ਼ਾਸਨ ਇੰਨਾ ਤੰਗ ਰਹਿੰਦਾ ਅਨ ਸਵੇਰ ਤੋਂ ਸੱਤ ਦੋ ਵਾਰ ਮਾਲ ਕਹੇ ਕਰ ਦੋ ਐ ਕਰ ਦੋ ਇਸ ਵਸਾ ਕੰਮ ਜਿਹੜਾ ਬਾਜ਼ਾਰ ਆ ਉਹ ਖਾਲੀ ਦੇਖਿਆ ਨਹੀਂ ਅੱਜ ਦੇਖਿਆ ਜੀ ਇੰਨੀ ਸਰਕਾਰ ਆ ਕੇ ਚਲੀ ਗਈਆਂ ਕਦੇ ਦੇਖੀ ਨਹੀਂ ਸਰ ਇੰਨੀ ਸਰਕਾਰ ਆ ਕੇ ਚਲੀ ਗਈਆਂ ਕਦੇ ਦੇਖੀ ਨਹੀਂ ਇਹੋ ਜਿਹਾ ਕੁਝ ਜਿਹੜਾ ਹੁਣ ਦੇਖ ਰਹੇ ਆਂਗੇ ਨਹੀਂ ਜਿਹੜਾ ਇਹ ਮਿਸਰੇ ਕੀਤਾ ਜਾ ਇਹਨਾਂ ਨੂੰ ਜਿਹੜਾ ਧੱਕਾ ਕੀਤਾ ਕਿਹਨੇ ਕੀਤਾ ਸਰਕਾਰੀ ਕਰਦੀ ਹੈ ਜੀ ਪ੍ਰਜਾਸ਼ਨ ਕਰਦਾ ਹੈ ਸਰਕਾਰ ਵੱਲੋਂ ਕਰਾ ਰਹੇ ਹਾਂ ਕੋਈ ਦੁਕਾਨਦਾਰ ਥੋੜੀ ਕਰਨਗੇ ਜੀ ਸਵੇਰ ਦਾ ਐਦਾਂ ਆਉਣਾ ਹੈ ਜੇ ਤੱਕ ਨਹੀਂ ਆਇਆ ਸਵੇਰ ਦਾ ਸਾਨੂੰ ਤੰਗ ਕਰ ਪਰੇਸ਼ਾਨ ਕਰ ਰਹੇ ਨੇ ਕੋਈ ਦੁਕਾਨਦਾਰਾਂ ਨੇ ਕੀ ਫੈਸਲਾ ਕੀਤਾ ਬਸ ਇਹਨਾਂ ਨੇ ਜਿਹੜੀ ਵੋਟ ਪਈ ਨਹੀਂ ਸੀ ਉਹ ਵੀ ਨਹੀਂ ਪੈਂਦੀ ਪੁੱਲ ਮਲਾ ਕੇ ਇਹ ਚੀਜ਼ ਆਪਦੇ ਆਪ ਖਰਾਬ ਕਰ ਰਹੇ ਨੇ ਵੋਟਾਂ ਜੀ ਇਹ ਕਦੇ ਨਹੀਂ ਦੇਖਿਆ ਕਾਲੀ ਸਰਕਾਰ ਆਕੇ 바ਗੀ ਕਾਂਗਰਸ ਆਕੇ 바ਗੀ ਆ ਤੀਜੀ ਸਰਕਾਰ ਵੇਲੇ ਦੇਖਿਆ ਪਹਿਲਾਂ ਕਦੀ ਨਹੀਂ ਦੇਖਿਆ ਜੀ